ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਦੀਵਾਲੀ ਖੁਸ਼ੀਆਂ ਭਰਾ ਤਿਉਹਾਰ, ਉਹਦੇ ਨਾਲ ਬੰਦੀ ਛੋੜ ਦਿਵਸ ਆ ਰਿਹਾ ਜੀ।
ਮੈਂ ਤੁਹਾਡੇ ਰਾਹੀਂ ਸਾਰੇ ਆਪਣੇ ਪੰਜਾਬ ਦੇ ਔਰ ਦੁਨੀਆ ਭਰ ਦੇ ਵਸਦੇ ਪੰਜਾਬੀਆਂ ਨੂੰ, ਸਾਹਿਬ ਜਦੋਂ ਛੇਵੇਂ ਪਾਤਸ਼ਾਹ ਵਾਪਸ ਆਏ ਆ ਤੇ ਦਰਬਾਰ ਸਾਹਿਬ ਉਸ ਟਾਈਮ ਘਿਓ ਦੇ ਦੀਵੇ ਬਾਲ ਕੇ ਜਿਹੜੀ ਆ ਦੀਵਾਲੀ ਮਨਾਈ ਗਈ ਸੀ।
ਜੀ ਜੀ
ਤੇ ਮੈਂ ਬੰਦੀ ਛੋੜ ਦਿਵਸ ਦੀਆਂ ਔਰ ਦੀਵਾਲੀ ਦਾ ਜਿਹੜਾ ਇਹ ਸ਼ੁਭ ਦਿਹਾੜਾ, ਜਿਹਨੂੰ ਸਾਰੇ ਦੁਨੀਆ 'ਚ ਸਾਡੇ ਲੋਕ, ਸਾਡੇ ਦੇਸ਼ ਦੇ ਲੋਕ ਦੁਨੀਆ ਦੇ ਕੋਨੇ-ਕੋਨੇ 'ਚ ਮਨਾਉਂਦੇ ਆ, ਉਹਦੀ ਵਧਾਈ ਵੀ ਦਿੰਦਾ ਹੈ ਔਰ ਉਸ ਪਰਮਪਿਤਾ ਪਰਮੇਸ਼ਵਰ ਅੱਗੇ ਅਰਦਾਸ ਵੀ ਕਰਦਾ ਹੈ ਕਿ ਸਾਡੇ ਸਾਰਿਆਂ ਤੇ, ਸਾਡੇ ਪੰਜਾਬ ਤੇ, ਦੁਨੀਆ ਭਰ 'ਚ ਵਸਦੇ ਸਾਡੇ ਲੋਕਾਂ ਤੇ ਮਿਹਰ ਭਰਿਆ ਹੱਥ।
ਜੀ ਜੀ ਕਿ ਕਿਉਂਕਿ ਗ੍ਰੀਨ ਜਿਹੜੀ ਦੀਵਾਲੀ ਹੈਗੀ ਹੈ, ਜਿੱਥੇ ਪਟਾਕੇ ਬਹੁਤ ਜ਼ਿਆਦਾ ਧੂੰਆਂ ਕਰਦੇ ਹੈਗੇ, ਛੋਟੇ ਛੋਟੇ ਬੱਚੇ ਹੈ, ਬਜ਼ੁਰਗ ਹੈ, ਵਾਤਾਵਰਨ ਖਰਾਬ ਹੁੰਦਾ, ਬਹੁਤ ਵੱਡਾ ਜਿਹੜਾ ਪ੍ਰਕਿਰਤੀ ਹੈਗੀ ਉਹ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਂਦਾ। ਗ੍ਰੀਨ ਦੀਵਾਲੀ ਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਨਹੀਂ, ਡੈਫੀਨੇਟਲੀ ਇਹਦੇ ਤੇ ਮੈਨੂੰ ਲੱਗਦਾ ਵੀ ਲੋਕਾਂ ਨੂੰ ਹਾਲਾਂਕਿ ਬਹੁਤ ਸਹਿਯੋਗ ਕਰ ਰਹੇ, ਪਿਛਲੇ ਪੰਜ ਸੱਤ ਸਾਲਾਂ 'ਚ ਬੜਾ ਵੱਡੇ ਸਤਰ ਤੇ ਲੋਕਾਂ 'ਚ ਇਸ ਵੱਲ ਦਾ ਬਦਲਾਅ ਆਇਆ ਵੀ ਲੋਕ ਜਿਹੜੇ ਆ ਐਨਵਾਇਰਮੈਂਟ ਨੂੰ ਲੈ ਕੇ ਬੜੇ ਸੁਚੇਤ ਹੋਏ ਆ।
ਜੀ ਜੀ
ਔਰ ਮੈਂ ਵੀ ਤੁਹਾਡੇ ਰਾਹੀਂ ਵੀ ਬੇਨਤੀ ਕਰੂੰਗਾ ਕਿ ਕੋਸ਼ਿਸ਼ ਕਰੋ ਕਿ ਪੋਲਿਊਸ਼ਨ ਜਿਹੜਾ ਆ ਨਾ ਫੈਲੇ, ਵੱਧ ਤੋਂ ਵੱਧ ਐਨਵਾਇਰਮੈਂਟ ਫਰੈਂਡਲੀ ਜਿਹੜੀ ਦੀਵਾਲੀ ਮਨਾਈ ਜਾਵੇ।
ਜੀ
ਔਰ ਦੀਵਾਲੀ ਦਾ ਤਿਉਹਾਰ ਜ਼ਰੂਰ ਪੂਰੇ ਧੂਮ ਧਾਮ ਨਾਲ, ਖੁਸ਼ੀਆਂ ਦਾ ਤਿਉਹਾਰ ਹੈ, ਸਾਡੇ ਸਾਰਿਆਂ ਲਈ ਪਵਿੱਤਰ ਤਿਉਹਾਰ ਹੈ ਔਰ ਜ਼ਰੂਰ ਮਨਾਇਆ ਜਾਵੇ, ਲੇਕਿਨ ਐਨਵਾਇਰਮੈਂਟ ਦਾ ਵੀ ਧਿਆਨ ਰੱਖਿਆ।
ਜੀ, ਸ਼ੁਕਰੀਆ।